ਨਮਸਕਾਰ, will TV ਦੇ ਖਾਸ ਪ੍ਰੋਗਰਾਮ ਆਈਸੀਸੀ ਚੈਂਪੀਅਨਸ ਟਰੋਫੀ ਦੇ ਵਿੱਚ ਤੁਹਾਡਾ ਸਵਾਗਤ ਹੈ ਔਰ ਅੱਜ ਉਸ ਘੜੀ ਦਾ ਇੰਤਜ਼ਾਰ ਹੈ ਜਦੋਂ ਭਾਰਤ ਔਰ ਨਿਊਜ਼ੀਲੈਂਡ ਦੇ ਵਿਚਕਾਰ ਉਹ ਫਾਈਨਲ ਮੁਕਾਬਲਾ ਸ਼ੁਰੂ ਹੋਏਗਾ, ਜਿਹਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ। ਔਰ ਸ਼ਾਇਦ ਤੁਹਾਨੂੰ ਯਾਦ ਹੋਏਗਾ ਕਿ ਜਿਸ ਦਿਨ ਅਸੀਂ ਪਹਿਲਾ ਪ੍ਰੋਗਰਾਮ ਆਪਣਾ ਸ਼ੁਰੂ ਕੀਤਾ ਸੀ, ਉਸ ਉਸ ਦੇ ਵਿੱਚ ਅੱਠ ਦੀਆਂ ਅੱਠ ਟੀਮਾਂ ਦਾ ਆਪਾਂ ਵਿਸ਼ਲੇਸ਼ਣ ਕੀਤਾ ਸੀ ਕਿ ਕਿਹੜੀ-ਕਿਹੜੀ ਟੀਮ ਜਿਹੜੀ ਹੈ ਇਸ ਟੂਰਨਾਮੈਂਟ ਦੇ ਵਿੱਚ ਫੇਵਰਟ ਹੋ ਸਕਦੀ ਹੈ। ਔਰ ਪਹਿਲੇ ਦਿਨ ਤੋਂ ਆਪਾਂ ਜ਼ਿਕਰ ਕੀਤਾ ਸੀ ਇਸ ਚੀਜ਼ ਦਾ ਕਿ ਭਾਰਤ ਔਰ ਨਿਊਜ਼ੀਲੈਂਡ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਫੇਵਰਟ ਟੀਮਸ ਨੇ, ਕਿਉਂਕਿ ਉਹਨਾਂ ਦੇ ਕੋਲ ਬੈਟਿੰਗ ਲਾਈਨ ਚੰਗੀ ਹੈ, ਉਹਨਾਂ ਦੀ ਫੀਲਡਿੰਗ ਚੰਗੀ ਹੈ, ਉਹਨਾਂ ਦੀ ਬੋਲਿੰਗ ਲਾਈਨ ਚੰਗੀ ਹੈ। ਸੋ ਬਿਲਕੁਲ ਉਸੇ ਤਰੀਕੇ ਦੇ ਨਾਲ ਅੱਜ ਭਾਰਤ ਔਰ ਨਿਊਜ਼ੀਲੈਂਡ ਦੇ ਵਿਚਕਾਰ ਫਾਈਨਲ ਮੁਕਾਬਲਾ ਜਿਹੜਾ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡਿਆ ਜਾਣਾ, ਇਸ ਮੈਚ ਦਾ ਬੜੀ ਬੇਸਬਰੀ ਦੇ ਨਾਲ ਸਾਰਿਆਂ ਨੂੰ ਇੰਤਜ਼ਾਰ ਹੈ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਰੋਹਿਤ ਸ਼ਰਮਾ ਪਿਛਲੇ ਤਿੰਨ ਚਾਰ ਸਾਲਾਂ ਦੇ ਵਕਫੇ ਦੇ ਵਿੱਚ ਜੇਕਰ ਤੁਸੀਂ ਨਜ਼ਰ ਮਾਰੋ ਤੇ ਰੋਹਿਤ ਸ਼ਰਮਾ ਦੀ ਟੀਮ ਸਾਨੂੰ ਫਾਈਨਲ ਦੇ ਵਿੱਚ ਦੋ ਹਜ਼ਾਰ ਤੇਈ ਦੇ ਫਾਈਨਲ ਦੇ ਵਿੱਚ ਅਸੀਂ ਪਹੁੰਚੇ, ਅਸੀਂ ਉਸ ਫਾਈਨਲ ਨੂੰ ਨਹੀਂ ਜਿੱਤ ਸਕੇ। ਅਸੀਂ ਡਬਲਯੂ ਟੀ ਸੀ ਦੇ ਫਾਈਨਲ ਦੇ ਵਿੱਚ ਪਹੁੰਚੇ, ਅਸੀਂ ਹੋ ਸਕਦਾ ਉਸ ਨੂੰ ਨਹੀਂ ਜਿੱਤ ਸਕੇ, ਪਰ ਫਿਰ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਟੀ ਟਵੰਟੀ ਫਾਈਨਲ ਦੇ ਵਿੱਚ ਪਹੁੰਚੇ, ਜਿੱਥੇ ਸਾਡੀ ਟੀਮ ਨੇ ਜਿੱਤ ਹਾਸਲ ਕੀਤੀ। ਔਰ ਹੁਣ ਉਮੀਦ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਅਸੀਂ ਫਾਈਨਲ ਦੇ ਵਿੱਚ ਪਹੁੰਚ ਗਏ ਹਾਂ ਔਰ ਫਾਈਨਲ ਦੇ ਵਿੱਚ ਪਹੁੰਚ ਕੇ ਅਸੀਂ ਇਸ ਟਰੋਫੀ ਨੂੰ ਆਪਣੇ ਨਾਮ ਕਰਾਂਗੇ। ਔਰ ਰੋਹਿਤ ਸ਼ਰਮਾ ਚਾਰ ਆਈਸੀਸੀ ਦੇ ਟਰੋਫੀਜ਼ ਦੇ ਵਿੱਚ ਸਾਡੀ ਟੀਮ ਨੂੰ ਫਾਈਨਲ ਦੇ ਵਿੱਚ ਪਹੁੰਚਾਉਣ ਦੇ ਵਿੱਚ ਕਾਮਯਾਬ ਰਿਹਾ ਔਰ ਚੰਗਾ ਪ੍ਰਦਰਸ਼ਨ ਉਹਨੇ ਕੀਤਾ ਔਰ ਰੋਹਿਤ ਸ਼ਰਮਾ ਦੇ ਵੱਲੋਂ ਬਹੁਤ ਟੀਮ ਨੂੰ ਸੰਭਾਲ ਕੇ ਚਲਾਇਆ ਗਿਆ, ਜਿਹਦਾ ਨਤੀਜਾ ਇਹ ਹੈ ਕਿ ਦੋ ਹਜ਼ਾਰ ਤੇਈ ਦੇ ਵਰਲਡ ਕੱਪ ਦਾ ਫਾਈਨਲ ਅਸੀਂ ਚਾਹੇ ਹਾਰ ਗਏ ਆਸਟ੍ਰੇਲੀਆ ਤੋਂ ਵਰਲਡ ਕੱਪ ਦਾ, ਪਰ ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਸਾਡੀ ਟੀਮ ਜਿਹੜੀ ਹੈ ਲੀਗ ਮੈਚ ਤੋਂ ਲੈ ਕੇ ਫਾਈਨਲ ਤੱਕ ਕੋਈ ਵੀ ਮੈਚ ਨਹੀਂ ਹਾਰੀ ਸੀ, ਪਰ ਫਾਈਨਲ ਅਸੀਂ ਆਸਟ੍ਰੇਲੀਆ ਤੋਂ ਹਾਰ ਗਏ ਸੀ। ਸੋ ਉਸੇ ਤਰੀਕੇ ਦੇ ਨਾਲ ਇਸ ਵਾਰ ਵੀ ਸਾਡੀ ਟੀਮ ਜਿਹੜੀ ਹੈ ਪਿਛਲੇ ਚਾਰ ਮੈਚ ਜਿੱਤ ਕੇ, ਤਿੰਨ ਲੀਗ ਮੈਚ ਔਰ ਇੱਕ ਮੈਚ ਸੈਮੀਫਾਈਨਲ ਦਾ ਜਿੱਤ ਕੇ ਅੱਜ ਫਾਈਨਲ ਖੇਡਣ ਦੇ ਲਈ ਆਈ ਹੈ। ਔਰ ਡਰ ਇਸੇ ਕਰਕੇ ਦਿਲ ਦੇ ਵਿੱਚ ਹੈ ਕਿ ਯਾਰ ਸੈਮੀਫਾਈਨਲ ਤਾਂ ਅਸੀਂ ਸ਼ਾਨਦਾਰ ਜਿੱਤ ਲਿਆ ਆਸਟ੍ਰੇਲੀਆ ਤੋਂ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਫਾਈਨਲ ਜਿੱਤਦੇ ਜਿੱਤਦੇ ਰਹਿ ਗਏ ਔਰ ਇਸ ਵਾਰ ਉਮੀਦ ਹੈ ਕਿ ਉਹ ਗਲਤੀ ਨਹੀਂ ਹੋਏਗੀ। ਗਲਤੀ ਤਾਂ ਨਹੀਂ ਹੋਏਗੀ, ਟੀਮ ਵੀ ਕੌਨਫੀਡੈਂਸ ਦੇ ਵਿੱਚ ਨਜ਼ਰ ਆ ਰਹੀ ਹੈ, ਪਰ ਆਈਸੀਸੀ ਦੇ ਕਿਸੇ ਵੀ ਨੌਕਆਊਟ ਟੂਰਨਾਮੈਂਟ ਦੇ ਵਿੱਚ ਜਦੋਂ ਭਾਰਤ ਜਿਹੜਾ ਉਹ ਆਸਟ੍ਰੇਲੀਆ ਦੇ ਨਾਲ ਜਦੋਂ ਭਿੜਦਾ ਹੈ ਤੇ ਕਿਤੇ ਨਾ ਕਿਤੇ ਆਸਟ੍ਰੇਲੀਆ, ਮਾਫ ਕਰਨਾ, ਨਿਊਜ਼ੀਲੈਂਡ ਦੇ ਨਾਲ ਜਦੋਂ ਭਿੜਦਾ ਤੇ ਨਿਊਜ਼ੀਲੈਂਡ ਕਿਤੇ ਨਾ ਕਿਤੇ ਹਾਵੀ ਨਜ਼ਰ ਆਉਂਦੀ ਹੈ। ਸੋ ਇਸ ਵਾਰ ਵੀ ਨਿਊਜ਼ੀਲੈਂਡ ਦੀ ਟੀਮ ਕਾਗਜ਼ਾਂ ਦੇ ਵਿੱਚ ਬਹੁਤ ਸ਼ਾਨਦਾਰ ਹੈ, ਪ੍ਰਦਰਸ਼ਨ ਚੰਗਾ ਕੀਤਾ ਹੈ। ਬਿਲਕੁਲ ਉਹੀ ਵਾਲਾ ਦੋ ਹਜ਼ਾਰ ਤੇਈ ਵਾਲਾ ਜੇ ਮੈਂ ਤੁਹਾਨੂੰ ਸਿਨੈਰੀਓ ਯਾਦ ਕਰਾਉਣ ਦੀ ਕੋਸ਼ਿਸ਼ ਕਰਾਂ, ਦੋ ਹਜ਼ਾਰ ਤੇਈ ਵਰਲਡ ਕੱਪ ਦੇ ਵਿੱਚ ਅਸੀਂ ਸਾਰੇ ਮੈਚ ਜਿੱਤੇ, ਫਾਈਨਲ ਦੇ ਵਿੱਚ ਅਸੀਂ ਆਸਟ੍ਰੇਲੀਆ ਦੇ ਨਾਲ ਪਹੁੰਚੇ, ਆਸਟ੍ਰੇਲੀਆ ਤੋਂ ਅਸੀਂ ਹਾਰ ਗਏ। ਲੀਗ ਮੈਚ ਹੋਇਆ ਸੀ ਸਾਡਾ ਆਸਟ੍ਰੇਲੀਆ ਦੇ ਨਾਲ, ਅਸੀਂ ਆਸਟ੍ਰੇਲੀਆ ਤੋਂ ਲੀਗ ਮੈਚ ਜਿੱਤਿਆ ਸੀ, ਪਰ ਅਸੀਂ ਫਾਈਨਲ ਦੇ ਵਿੱਚ ਆਸਟ੍ਰੇਲੀਆ ਦੇ ਨਾਲ ਜਦੋਂ ਉਸੇ ਟੂਰਨਾਮੈਂਟ ਦੇ ਵਿੱਚ ਦੂਸਰੀ ਵਾਰੀ ਭਿੜੇ ਤੇ ਅਸੀਂ ਹਾਰ ਗਏ। ਇਸ ਵਾਰ ਇੱਥੇ ਕੀ ਹੋ ਰਿਹਾ? ਦੋ ਹਜ਼ਾਰ ਪੱਚੀ ਆਈਸੀਸੀ ਚੈਂਪੀਅਨਸ ਟਰੋਫੀ, ਇੱਥੇ ਵੀ ਅਸੀਂ ਆਪਣੇ ਸਾਰੇ ਮੈਚ ਜਿੱਤੇ ਨੇ। ਲੀਗ ਮੈਚ ਅਸੀਂ ਨਿਊਜ਼ੀਲੈਂਡ ਨੂੰ ਹਰਾਇਆ, ਨਿਊਜ਼ੀਲੈਂਡ ਤੋਂ ਲੀਗ ਮੈਚ ਅਸੀਂ ਜਿੱਤਿਆ, ਨਿਊਜ਼ੀਲੈਂਡ ਸੈਮੀਫਾਈਨਲ ਦੇ ਵਿੱਚੋਂ ਜਿੱਤੀ, ਫਾਈਨਲ ਦੇ ਵਿੱਚ ਪਹੁੰਚ ਗਈ। ਫਾਈਨਲ ਦੇ ਵਿੱਚ ਅਸੀਂ ਫੇਰ ਭਿੜ ਰਹੇ ਹਾਂ। ਹੁਣ ਫੇਰ ਉਹੀ ਵਾਲਾ ਡਰ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਰੂਰ ਹੈ ਕਿ ਯਾਰ ਜੋ ਸਾਡੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਉਹ ਇਸ ਵਾਰ ਨਾ ਹੋਏ। ਇਸ ਵਾਰ ਅਸੀਂ ਉਸ ਮੈਚ ਨੂੰ ਵੀ ਜਿੱਤੀਏ, ਕਿਉਂਕਿ ਟੀ ਟਵੰਟੀ ਵਰਲਡ ਕੱਪ ਦੇ ਵਿੱਚ ਵੀ ਇਸੇ ਤਰੀਕੇ ਨਾਲ ਹੋਇਆ, ਭਾਰਤ ਫਾਈਨਲ ਤੱਕ ਕੋਈ ਵੀ ਮੈਚ ਨਹੀਂ ਹਾਰਿਆ ਔਰ ਫਾਈਨਲ ਵੀ ਅਸੀਂ ਜਿੱਤ ਗਏ। ਔਰ ਉਮੀਦ ਹੈ ਕਿ ਇਸ ਵਾਰ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਆਈਸੀਸੀ ਚੈਂਪੀਅਨਸ ਟਰੋਫੀ ਭਾਰਤ ਆਪਣੇ ਝੋਲੀ ਦੇ ਵਿੱਚ ਲੈ ਕੇ ਆਏਗੀ ਔਰ ਰੋਹਿਤ ਸ਼ਰਮਾ ਦੇ ਖਾਤੇ ਦੇ ਵਿੱਚ ਦੂਸਰੀ ਆਈਸੀਸੀ ਦੀ ਟਰੋਫੀ ਜਿਹੜੀ ਜੁੜ ਜਾਏਗੀ। ਇੱਕ ਟਰੋਫੀ ਉਹ ਜਿਤਾਉਣ ਦੇ ਵਿੱਚ ਕਾਮਯਾਬ ਹੋਏ ਸੀਗੇ ਜਦੋਂ ਉਹਨਾਂ ਨੇ ਸਾਨੂੰ ਟੀ ਟਵੰਟੀ ਵਰਲਡ ਕੱਪ ਦੋ ਹਜ਼ਾਰ ਚੌਵੀ 'ਚ ਜਿਤਾਇਆ, ਔਰ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਤੋਂ ਉਮੀਦ ਹੈ ਕਿ ਭਾਰਤ ਇਹ ਟਰੋਫੀ ਜਿੱਤੇਗਾ, ਕਿਉਂਕਿ ਫਿਰ ਅਗਲੇ ਦੋ ਸਾਲਾਂ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਜਿਹੜਾ ਵਰਲਡ ਕੱਪ ਆਏਗਾ ਔਰ ਉਸ ਤੋਂ ਪਹਿਲਾਂ ਕੋਈ ਆਈਸੀਸੀ ਦੀ ਕੋਈ ਵੱਡੀ ਟਰੋਫੀ ਨਹੀਂ ਆ, ਜੇ ਟੀ ਟਵੰਟੀ ਨੂੰ ਛੱਡ ਦਈਏ, ਉਸ ਤੋਂ ਇਲਾਵਾ ਕੋਈ ਵੱਡੀ ਟਰੋਫੀ ਨਹੀਂ ਆਉਣ ਵਾਲੀ। ਸੋ ਉਮੀਦ ਹੈ ਕਿ ਭਾਰਤੀ ਟੀਮ ਇਸ ਵਾਰ ਚੰਗਾ ਪ੍ਰਦਰਸ਼ਨ ਕਰੇ ਔਰ ਫਾਈਨਲ ਜਿਹੜਾ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਪਾਇਆ ਜਾਵੇ, ਕਿਉਂਕਿ ਰੋਹਿਤ ਸ਼ਰਮਾ ਦਾ ਜੇਕਰ ਆਪਾਂ ਜ਼ਿਕਰ ਕੀਤਾ ਤੇ ਰੋਹਿਤ ਸ਼ਰਮਾ ਸਾਨੂੰ ਪਿਛਲੇ ਇਸ ਟੂਰਨਾਮੈਂਟ ਨੂੰ ਮਿਲਾ ਕੇ ਚਾਰ ਆਈਸੀਸੀ ਦੇ ਟੂਰਨਾਮੈਂਟ ਦੇ ਫਾਈਨਲ ਦੇ ਵਿੱਚ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਨੇ, ਪਰ ਅਸੀਂ ਦੋ ਫਾਈਨਲ ਹਾਰ ਚੁੱਕੇ ਹਾਂ। ਰੋਹਿਤ ਸ਼ਰਮਾ ਦੀ ਅਗਵਾਈ ਦੀ ਸਿਰਫ ਮੈਂ ਗੱਲ ਕਰ ਰਿਹਾ, ਚਾਰਾਂ ਦੇ ਵਿੱਚੋਂ ਦੋ ਅਸੀਂ ਹਾਰ ਚੁੱਕੇ ਹਾਂ। ਅਸੀਂ ਟੀ ਟਵੰਟੀ ਵਰਲਡ ਕੱਪ ਜਿੱਤਿਆ ਔਰ ਇੱਕ ਹੁਣ ਚੈਂਪੀਅਨਸ ਟਰੋਫੀ। ਮਤਲਬ ਅਸੀਂ ਇਹ ਚਾਹਾਂਗੇ ਕਿ ਇਸ ਟੂਰਨਾਮੈਂਟ ਭਾਰਤ ਜਿੱਤੇ ਔਰ ਭਾਰਤ ਦੀ ਝੋਲੀ ਦੇ ਵਿੱਚ ਟੂਰਨਾਮੈਂਟ ਪਏ, ਕਿਉਂਕਿ ਭਾਰਤ ਭਾਰਤੀ ਟੀਮ ਜਿਹੜੀ ਆ ਬੜੀ ਸ਼ਾਨਦਾਰ ਇਸ ਟਾਈਮ ਲੈਅ ਦੇ ਵਿੱਚ ਨਜ਼ਰ ਆ ਰਹੀ ਹੈ। ਔਰ ਜੇ ਅਸੀਂ ਨਿਊਜ਼ੀਲੈਂਡ ਦੇ ਨਾਲ ਇਤਿਹਾਸ ਦੀ ਗੱਲ ਕਰੀਏ ਤੇ ਤਕਰੀਬਨ ਤਕਰੀਬਨ ਸਤਾਈ ਸਾਲ ਹੋਏ ਇਸ ਟੂਰਨਾਮੈਂਟ ਨੂੰ ਸ਼ੁਰੂ ਹੋਏ, ਆਈਸੀਸੀ ਚੈਂਪੀਅਨਸ ਟਰੋਫੀ ਨੂੰ, ਔਰ ਪੱਚੀ ਸਾਲ ਬਾਅਦ ਅਸੀਂ ਆਮੋ ਸਾਹਮਣੇ ਹੋ ਰਹੇ ਹਾਂ ਨਿਊਜ਼ੀਲੈਂਡ ਦੇ ਨਾਲ ਫਾਈਨਲ ਦੇ ਵਿੱਚ। ਦੋ ਸਨ ਦੋ ਹਜ਼ਾਰ ਦੇ ਵਿੱਚ ਅਸੀਂ ਆਮੋ ਸਾਹਮਣੇ ਹੋਏ ਸੀ ਫਾਈਨਲ ਦੇ ਵਿੱਚ, ਉਹਦੇ ਵਿੱਚ ਭਾਰਤੀ ਟੀਮ ਹਾਰ ਗਈ ਸੀ। ਸੌਰਵ ਗਾਂਗੁਲੀ ਉਦੋਂ ਸਾਡੀ ਭਾਰਤੀ ਟੀਮ ਦੇ ਕਪਤਾਨ ਹੁੰਦੇ ਸੀ। ਉਸ ਟਾਈਮ ਨਿਊਜ਼ੀਲੈਂਡ ਤੋਂ ਹੀ ਅਸੀਂ ਫਾਈਨਲ ਹਾਰੇ ਸੀ ਆਈਸੀਸੀ ਚੈਂਪੀਅਨਸ ਟਰੋਫੀ ਦਾ। ਉਸ ਤੋਂ ਬਾਅਦ ਪੱਚੀ ਸਾਲ ਬਾਅਦ ਇਹ ਦੋਵੇਂ ਟੀਮਾਂ ਫਾਈਨਲ ਦੇ ਵਿੱਚ ਇਕੱਠੀਆਂ ਹੋ ਰਹੀਆਂ ਨੇ ਔਰ ਇਸ ਵਾਰ ਉਮੀਦ ਹੈ ਕਿ ਅਸੀਂ ਉਹ ਵਾਲਾ ਬਦਲਾ ਜਿਹੜਾ ਉਹ ਜ਼ਰੂਰ ਲਈਏ ਕਿ ਔਰ ਅਸੀਂ ਚੈਂਪੀਅਨਸ ਟਰੋਫੀ ਨੂੰ ਜਿੱਤਣ ਦੇ ਵਿੱਚ ਕਾਮਯਾਬ ਹੋਈਏ। ਭਾਰਤੀ ਟੀਮ ਦੀ ਕੋਸ਼ਿਸ਼ ਹੋਏਗੀ ਕਿ ਚੈਂਪੀਅਨਸ ਟਰੋਫੀ ਨੂੰ ਫਿਰ ਤੋਂ ਆਪਣੇ ਝੋਲੀ ਦੇ ਵਿੱਚ ਪਾਇਆ ਜਾਵੇ। ਦੋ ਹਜ਼ਾਰ ਤੇਰਾਂ ਦੇ ਵਿੱਚ ਚੈਂਪੀਅਨਸ ਟਰੋਫੀ ਭਾਰਤ ਜਿੱਤਦਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਅਸੀਂ ਫਾਈਨਲ ਦੇ ਵਿੱਚ ਪਹੁੰਚਦੇ ਹਾਂ ਚੈਂਪੀਅਨਸ ਟਰੋਫੀ ਦੀ, ਪਰ ਪਾਕਿਸਤਾਨ ਤੋਂ ਅਸੀਂ ਇਸ ਨੂੰ ਹਾਰ ਗਏ ਸੀ। ਸੋ ਉਮੀਦ ਹੈ ਕਿ ਇਸ ਵਾਰ ਐਸਾ ਨਾ ਹੋਏ, ਕਿਉਂਕਿ ਵਿਰਾਟ ਕੋਹਲੀ ਔਰ ਰੋਹਿਤ ਸ਼ਰਮਾ ਸਾਡੇ ਭਾਰਤੀ ਟੀਮ ਦੇ ਕੋਲ ਐਸੇ ਪਲੇਅਰਸ ਨੇ ਜਿਹੜੇ ਅੱਜ ਤੱਕ ਆਈਸੀਸੀ ਦੀ ਕਿਸੇ ਵੀ, ਚਾਹੇ ਟੀ ਟਵੰਟੀ ਹੋਏ, ਚਾਹੇ ਵਰਲਡ ਕੱਪ ਹੋਏ, ਓਡੀਆਈ ਜਾਂ ਫਿਰ ਵਰਲਡ ਟੈਸਟ ਚੈਂਪੀਅਨਸ਼ਿਪ ਹੋਏ, ਨੌ ਫਾਈਨਲ ਦੇ ਵਿੱਚ ਪਹੁੰਚਣ ਵਾਲੇ ਇਹ ਦੋਵੇਂ ਪਲੇਅਰ ਹੈ ਸਾਡੇ ਜਿਨ੍ਹਾਂ ਕੋਲ ਬੜਾ ਐਕਸਪੀਰੀਅੰਸ ਹੈ। ਸੋ ਉਮੀਦ ਹੈ ਕਿ ਇਹਨਾਂ ਦਾ ਐਕਸਪੀਰੀਅੰਸ ਸਾਡੇ ਕੰਮ ਆਏਗਾ। ਰੋਹਿਤ ਸ਼ਰਮਾ ਚੰਗਾ ਪਰਫਾਰਮ ਕਰਨਗੇ, ਵਿਰਾਟ ਕੋਹਲੀ ਚੰਗਾ ਪਰਫਾਰਮ ਕਰਨਗੇ, ਸ਼ੁਭਮਨ ਗਿੱਲ ਦੇ ਉੱਪਰ ਨਿਗਾਹਾਂ ਰਹਿਣਗੀਆਂ ਕਿ ਸ਼ੁਭਮਨ ਗਿੱਲ ਚੰਗੀ ਪਰਫਾਰਮੈਂਸ ਦੇਣ ਔਰ ਭਾਰਤ ਨੂੰ ਇਹ ਜਿਹੜੀ ਸੀਰੀਜ਼ ਹੈ ਉਹ ਜਿਤਾਉਣ ਦੇ ਵਿੱਚ ਕਾਮਯਾਬ ਹੋਣ, ਕਿਉਂਕਿ ਭਾਰਤੀ ਟੀਮ ਬਹੁਤ ਸ਼ਾਨਦਾਰ ਲੈਅ ਦੇ ਵਿੱਚ, ਮੈਂ ਬਾਰ-ਬਾਰ ਇੱਕ ਗੱਲ ਦਾ ਜ਼ਿਕਰ ਕਰ ਰਿਹਾ ਕਿ ਸ਼ਾਨਦਾਰ ਲੈਅ ਦੇ ਵਿੱਚ ਹੈ ਔਰ ਇਹ ਮੌਕਾ ਜੇ ਅਸੀਂ ਖੁੰਝ ਜਾਂਦੇ ਹਾਂ ਤਾਂ ਉਸ ਤੋਂ ਬਾਅਦ ਫਿਰ ਸ਼ਾਇਦ ਲੰਬਾ ਸਮਾਂ, ਤੁਹਾਨੂੰ ਦੱਸਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਜਾ ਕੇ ਕੋਈ ਵੱਡਾ ਟੂਰਨਾਮੈਂਟ ਜਿਹੜਾ ਪੰਜਾਹ ਓਵਰਸ ਦਾ ਉਹ ਸਾਡੇ ਫਿਰ ਖਾਤੇ ਦੇ ਵਿੱਚ ਆਏਗਾ। ਔਰ ਰੋਹਿਤ ਸ਼ਰਮਾ ਦੀ ਜੇਕਰ ਗੱਲ ਕਰੀਏ ਤੇ ਰੋਹਿਤ ਸ਼ਰਮਾ ਆਈਸੀਸੀ ਦੇ ਟੂਰਨਾਮੈਂਟਸ ਦੇ ਵਿੱਚ ਕਪਤਾਨੀ ਕਰਦੇ ਆ, ਉਹਨਾਂ ਨੇ ਅੱਜ ਤੱਕ ਤੀਹ ਮੈਚ ਖੇਡੇ ਆ ਐਜ਼ ਏ ਕਪਤਾਨ ਦੇ ਤੌਰ ਦੇ ਉੱਤੇ। ਉਹਨਾਂ ਨੇ ਆਪਣੀ ਟੀਮ ਨੂੰ ਤੀਹ ਮੈਚ ਖਿਡਾਏ ਆ, ਜਿਹਦੇ ਵਿੱਚੋਂ ਛੱਬੀ ਮੈਚਾਂ ਦੇ ਵਿੱਚ ਰੋਹਿਤ ਸ਼ਰਮਾ ਦੀ ਟੀਮ ਜਿੱਤੀ ਹੈ। ਅੰਕੜੇ ਬਹੁਤ ਸ਼ਾਨਦਾਰ, ਪਰ ਜਿਹੜੇ ਚਾਰ ਮੈਚ ਅਸੀਂ ਹਾਰੇ ਹਾਂ ਉਹ ਨਿਰਾਸ਼ਾਜਨਕ, ਉਹਦੇ ਵਿੱਚੋਂ ਦੋ ਫਾਈਨਲ ਔਰ ਇੱਕ ਸੈਮੀਫਾਈਨਲ। ਸੋ ਨੌਕਆਊਟ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਰੋਹਿਤ ਸ਼ਰਮਾ ਦੀ ਇਹ ਜਿਹੜੀ ਪੂਰੀ ਬ੍ਰਿਗੇਡ ਹੈ, ਉਹ ਕਿਤੇ ਨਾ ਕਿਤੇ ਜਾ ਕੇ ਥੋੜ੍ਹੀ ਜਿਹੀ ਉੱਥੇ ਜਾ ਕੇ ਸ਼ਾਇਦ ਨਰਵਸ ਜਾਂ ਫਿਰ ਦੂਸਰੀ ਟੀਮ ਸਾਡੇ ਉੱਪਰ ਹਾਵੀ ਹੋ ਜਾਂਦੀ ਹੈ, ਇਹ ਪਤਾ ਨਹੀਂ। ਤੀਹ ਮੈਚਾਂ ਦੇ ਵਿੱਚੋਂ ਛੱਬੀ ਮੈਚ ਜਿੱਤੇ, ਚਾਰ ਮੈਚ ਜਿਹੜੇ ਹਾਰੇ ਉਹ ਕ੍ਰੂਸ਼ਲ ਮੈਚ ਸੀਗੇ, ਜਿਹਦੇ ਨਾਲ ਸ਼ਾਇਦ ਟਰੋਫੀ ਸਾਡੀ ਝੋਲੀ ਦੇ ਵਿੱਚ ਆ ਸਕਦੀ ਸੀ। ਪਰ ਅਸੀਂ ਹੁਣ ਉਮੀਦ ਕਰ ਰਹੇ ਹਾਂ ਕਿ ਇਹ ਇਕੱਤੀਵਾਂ ਮੈਚ ਹੋਏਗਾ ਔਰ ਜਿੱਤ ਜਿਹੜੀ ਹੈ ਇਹ ਛੱਬੀਵੀਂ ਤੋਂ ਸਤਾਈਵੀਂ ਹੋਵੇ, ਨਾ ਕਿ ਚਾਰ ਤੋਂ ਪੰਜਵੀਂ ਹਾਰ ਹੋਵੇ, ਕਿਉਂਕਿ ਇਹ ਹਾਰ ਦੇ ਨਾਲ ਸਾਡੇ ਕੋਲੋਂ ਇੱਕ ਹੋਰ ਟਰੋਫੀ ਜਿਹੜੀ ਹੈ ਉਹ ਅਸੀਂ ਉਹਨੂੰ ਗਵਾ ਬੈਠਾਂਗੇ। ਸੋ ਰੋਹਿਤ ਸ਼ਰਮਾ ਦੀ ਵੀ ਕੋਸ਼ਿਸ਼ ਹੋਏਗੀ, ਕਿਉਂਕਿ ਰੋਹਿਤ ਸ਼ਰਮਾ ਹੁਣ ਉਮੀਦ ਨਹੀਂ ਹੈ ਕਿ ਦੋ ਹਜ਼ਾਰ ਸਤਾਈ ਵਰਲਡ ਕੱਪ ਤੱਕ ਉਹ ਖੇਡਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਫਿਟਨੈਸ ਹੈ, ਹਾਲਾਂਕਿ ਵਿਰਾਟ ਕੋਹਲੀ ਦੀ ਫਿਟਨੈਸ ਤੋਂ ਲੱਗਦਾ ਕਿ ਵਿਰਾਟ ਕੋਹਲੀ ਦੋ ਹਜ਼ਾਰ ਸਤਾਈ ਤੱਕ ਜਾਣਗੇ, ਪਰ ਰੋਹਿਤ ਸ਼ਰਮਾ ਦੀ ਫਿਟਨੈਸ, ਰੋਹਿਤ ਸ਼ਰਮਾ ਇਸ ਟਾਈਮ ਉਹਨਾਂ ਦੀ ਉਮਰ ਸੈਂਤੀ ਸਾਲ ਹੈ, ਵਿਰਾਟ ਕੋਹਲੀ ਛੱਤੀ ਸਾਲ ਦੇ ਨੇ, ਪਰ ਦੋਵਾਂ ਦੀ ਫਿਟਨੈਸ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਔਰ ਚਰਚਾਵਾਂ ਇਹ ਵੀ ਚੱਲਣ ਲੱਗ ਪਈਆਂ ਨੇ, ਤੁਸੀਂ ਦੋ ਹਜ਼ਾਰ ਚੌਵੀ ਦਾ ਵਰਲਡ ਕੱਪ ਯਾਦ ਕਰੋ, ਜਿਹੜਾ ਟੀ ਟਵੰਟੀ ਵਰਲਡ ਕੱਪ ਅਸੀਂ ਜਿੱਤਿਆ, ਜਿਵੇਂ ਹੀ ਅਸੀਂ ਵਰਲਡ ਕੱਪ ਜਿੱਤਦੇ ਹਾਂ ਉਸੇ ਦਿਨ ਅਨਾਉਂਸਮੈਂਟ ਹੁੰਦੀ ਹੈ, ਰੋਹਿਤ ਸ਼ਰਮਾ ਰਿਟਾਇਰਮੈਂਟ ਲੈ ਲਈ, ਵਿਰਾਟ ਕੋਹਲੀ ਰਿਟਾਇਰਮੈਂਟ ਲੈ ਲਈ, ਰਵਿੰਦਰ ਜਡੇਜਾ ਰਿਟਾਇਰਮੈਂਟ ਲੈ ਲਈ, ਤਿਵੇਂ ਤਿੰਨੇ ਵੱਡੇ ਖਿਡਾਰੀਆਂ ਨੇ ਰਿਟਾਇਰਮੈਂਟ ਦਾ ਐਲਾਨ ਕਰ ਦਿੱਤਾ ਸੀ। ਔਰ ਹੁਣ ਇਹ ਕਿਆਸਰਾਈਆਂ ਚੱਲ ਰਹੀਆਂ ਨੇ, ਸਪੋਰਟਸ ਦੇ ਜਿਹੜੇ ਐਕਸਪਰਟਸ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇ ਇਹ ਚੈਂਪੀਅਨਸ ਟਰੋਫੀ ਭਾਰਤ ਜਿੱਤ ਜਾਂਦਾ ਹੈ ਤੇ ਹੋ ਸਕਦਾ ਹੈ ਕਿ ਰੋਹਿਤ ਸ਼ਰਮਾ, ਵਿਰਾਟ ਕੋਹਲੀ, ਰਵਿੰਦਰ ਜਡੇਜਾ ਔਰ ਦੂਸਰੇ ਪਾਸੇ ਜੇ ਨਿਊਜ਼ੀਲੈਂਡ ਜਿੱਤਦਾ ਤੇ ਕੇਨ ਵਿਲੀਅਮਸਨ ਵੀ ਰਿਟਾਇਰਮੈਂਟ ਲੈ ਸਕਦੇ ਨੇ। ਸੋ ਚਾਰ ਇਹਨਾਂ ਪਲੇਅਰਾਂ ਦੇ ਉੱਪਰ ਨਜ਼ਰ ਰਹੇਗੀ ਕਿ ਦੋਵੇਂ ਟੀਮਾਂ ਦੇ ਵਿੱਚੋਂ ਜਿਹੜੀ ਵੀ ਟੀਮ ਜਿੱਤਦੀ ਹੈ, ਕਿਉਂਕਿ ਹਰੇਕ ਖਿਡਾਰੀ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਉਹ ਕਿਸੇ ਮੀਲ ਦੇ ਪੱਥਰ ਨੂੰ ਛੂਹ ਲੈਂਦਾ ਹੈ, ਮਤਲਬ ਕੋਈ ਵੱਡੀ ਅਚੀਵਮੈਂਟ ਹਾਸਿਲ ਕਰਦੀ ਹੈ ਟੀਮ ਉਹਨਾਂ ਦੀ ਅਗਵਾਈ ਦੇ ਵਿੱਚ, ਤੇ ਫਿਰ ਉਸ ਟਾਈਮ ਜੇ ਰਿਟਾਇਰਮੈਂਟ ਲਈ ਜਾਵੇ ਤਾਂ ਉਹ ਇੱਕ ਯਾਦਗਾਰ ਰਿਟਾਇਰਮੈਂਟ ਬਣ ਜਾਂਦੀ ਹੈ, ਨਾ ਕਿ ਉਦੋਂ ਰਿਟਾਇਰਮੈਂਟ ਲਓ ਜਦੋਂ ਤੁਸੀਂ ਫਾਰਮ ਦੇ ਵਿੱਚ ਨਹੀਂ ਹੈ, ਮੀਡੀਆ ਤੁਹਾਨੂੰ ਕ੍ਰਿਟੀਸਾਈਜ਼ ਕਰ ਰਿਹਾ ਕਿ ਨਹੀਂ ਯਾਰ ਤੁਸੀਂ ਨਹੀਂ ਚੱਲ ਰਹੇ, ਤੁਸੀਂ ਬੁੱਢੇ ਹੋ ਗਏ, ਹੁਣ ਤੁਸੀਂ ਛੱਡ ਦਿਓ। ਉਹ ਰਿਟਾਇਰਮੈਂਟ ਹੋਰ ਤਰ੍ਹਾਂ ਦੀ ਹੁੰਦੀ ਹੈ। ਪਰ ਜਦੋਂ ਤੁਸੀਂ ਕੋਈ ਆਈ ਸੀ ਸੀ ਦੀ ਟਰੋਫੀ ਜਿੱਤਣ ਤੋਂ ਬਾਅਦ ਰਿਟਾਇਰਮੈਂਟ ਘੋਸ਼ਿਤ ਕਰਦੇ ਹੋ, ਘੋਸ਼ਣਾ ਕਰਦੇ ਹੋ, ਤੇ ਉਹ ਇੱਕ ਯਾਦਗਾਰ ਪਲ ਬਣ ਜਾਂਦਾ। ਤੁਸੀਂ ਦੇਖੋ, ਅਸੀਂ ਸੈਮੀਫਾਈਨਲ ਜਿੱਤਦੇ ਹਾਂ ਆਸਟ੍ਰੇਲੀਆ ਤੋਂ, ਆਸਟ੍ਰੇਲੀਆ ਤੋਂ ਆਸਟ੍ਰੇਲੀਆ ਹਾਰਦੀ ਆ, ਨਾਲ ਹੀ ਸਟੀਵ ਸਮਿਥ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਮੈਂ ਹੁਣ ਓ ਡੀ ਆਈ ਤੋਂ ਰਿਟਾਇਰਮੈਂਟ ਲੈ ਰਿਹਾ, ਮੈਂ ਚਾਹੁੰਦਾ ਕਿ ਮੇਰੀ ਜਗ੍ਹਾ ਕੋਈ ਹੋਰ ਪਲੇਅਰ ਆ ਕੇ ਹੁਣ ਟੀਮ ਦੀ ਬਾਗਡੋਰ ਨੂੰ ਸੰਭਾਲੇ। ਸੋ ਇਹੀ ਇਸੇ ਤਰੀਕੇ ਦੀਆਂ ਕਿਆਸਰਾਈਆਂ ਹੋਣ ਲੱਗ ਰਹੀਆਂ ਨੇ। ਜੇ ਅਸੀਂ ਟੂਰਨਾਮੈਂਟ ਜਿੱਤ ਜਾਂਦੇ ਹਾਂ ਤਾਂ ਵੀ ਹੋ ਸਕਦਾ ਹੈ ਰੋਹਿਤ ਸ਼ਰਮਾ ਰਿਟਾਇਰਮੈਂਟ ਲੈ ਲੈਣ ਕਿ ਨਹੀਂ ਬਸ ਹੁਣ ਹੋਰ ਹੋਰ ਯੰਗ ਪਲੇਅਰ ਲੈ ਕੇ ਆਓ। ਜੇ ਅਸੀਂ ਟੂਰਨਾਮੈਂਟ ਨਹੀਂ ਜਿੱਤਦੇ ਤਾਂ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਕਿ ਨਹੀਂ ਹੁਣ ਨਵੇਂ ਚਿਹਰਿਆਂ ਨੂੰ ਲੈ ਕੇ ਆਓ ਤੁਸੀਂ ਰਿਟਾਇਰਮੈਂਟ। ਸੋ ਮੈਚ ਜਿਹੜਾ ਅੱਜ ਦਾ ਬੜਾ ਸ਼ਾਨਦਾਰ ਹੋਣ ਵਾਲਾ ਹੈ ਔਰ ਰਿਟਾਇਰਮੈਂਟ ਦਾ ਜ਼ਿਕਰ ਅਸੀਂ ਇਸ ਕਰਕੇ ਕੀਤਾ ਕਿਉਂਕਿ ਮੈਚ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਉਮੀਦ ਨਹੀਂ ਸੀ ਕੀਤੀ ਕਿ ਟੂਰਨਾਮੈਂਟ ਅਸੀਂ ਜਿੱਤਾਂਗੇ ਤੇ ਸਾਡੇ ਵੱਡੇ ਪਲੇਅਰ ਰੋਹਿਤ ਸ਼ਰਮਾ, ਵਿਰਾਟ ਕੋਹਲੀ, ਰਵਿੰਦਰ ਜਡੇਜਾ ਨਾਲ ਹੀ ਅਨਾਉਂਸਮੈਂਟ ਕਰ ਦੇਣਗੇ ਉੱਥੇ ਹੀ ਉਸੇ ਟਾਈਮ ਕਿ ਬਸ ਜਿੱਤ ਲਿਆ ਆਪਾਂ, ਜਿੱਤਣਾ ਸੀ, ਹੁਣ ਨਵੀਂ ਟੀਮ ਆਏ ਔਰ ਉਹ ਟੀਮ ਬਾਗਡੋਰ ਜਿਹੜੀ ਸੰਭਾਲੇ। ਸੋ ਐਸੀ ਚਰਚਾ ਇਸ ਕਰਕੇ ਹੁਣ ਬਣਨੀ ਕਰਨੀ ਬੜੀ ਜ਼ਰੂਰੀ ਹੋ ਗਈ ਸੀ ਕਿ ਇਸ ਵਾਰ ਵੀ ਕੁਝ ਐਸਾ ਹੋ ਸਕਦਾ ਹੈ ਜੇ ਐਸਾ ਕੁਝ ਹੁੰਦਾ ਹੈ। ਸੋ ਕੇਨ ਵਿਲੀਅਮਸਨ ਤੇ ਵੀ ਨਿਗਾਹਾਂ ਰਹਿਣਗੀਆਂ ਕਿਉਂਕਿ ਉਹ ਨਹੀਂ ਖੇਡ ਰਹੇ ਕੋਈ ਵੀ ਟੂਰਨਾਮੈਂਟ, ਉਹ ਸਿਰਫ ਆਈ ਸੀ ਸੀ ਦੀ ਟਰੋਫੀ ਦੇ ਵਿੱਚ ਆਉਂਦਾ ਬੰਦਾ ਔਰ ਸ਼ਾਨਦਾਰ ਪ੍ਰਦਰਸ਼ਨ ਕਰਦਾ ਹੈ। ਸੋ ਭਾਰਤੀ ਟੀਮ ਕਾਗਜ਼ਾਂ ਦੇ ਵਿੱਚ ਬਹੁਤ ਤਕੜੀ ਹੈ, ਭਾਰਤੀ ਟੀਮ ਬਹੁਤ ਸ਼ਾਨਦਾਰ ਹੈ ਔਰ ਉਮੀਦ ਹੈ ਕਿ ਭਾਰਤੀ ਟੀਮ ਇਸ ਟੂਰਨਾਮੈਂਟ ਨੂੰ ਜਿੱਤ ਕੇ ਇੱਕ ਹੋਰ ਆਈ ਸੀ ਸੀ ਦੀ ਟਰੋਫੀ ਜਿਹੜੀ ਆ ਭਾਰਤ ਦੀ ਝੋਲੀ ਦੇ ਵਿੱਚ ਪਾਏਗਾ। ਔਰ I C C world cup O D I ਦਾ ਜਿਹੜਾ ਸਾਡਾ ਅਸੀਂ ਨਿਰਾਸ਼ਾ ਸਾਡੇ ਹੱਥ ਲੱਗੀ ਸੀਗੀ, ਉਹ ਅਸੀਂ ਪੰਜਾਹ ਓਵਰਸ ਦਾ ਉਹ ਵਰਲਡ ਕੱਪ ਵਰਲਡ ਕੱਪ ਸੀ ਔਰ ਪੰਜਾਹ ਓਵਰਸ ਦੀ ਹੀ ਚੈਂਪੀਅਨਸ ਟਰੋਫੀ ਹੈ। ਹਾਲਾਂਕਿ ਅਸੀਂ ਟੀ ਟਵੰਟੀ ਵਰਲਡ ਕੱਪ ਜਿੱਤ ਗਏ, ਪਰ ਪੰਜਾਹ ਓਵਰਸ ਦਾ ਟੂਰਨਾਮੈਂਟ ਨੂੰ ਵੱਡਾ ਇੱਕ ਇਵੈਂਟ ਮੰਨਿਆ ਜਾਂਦਾ। ਸੋ ਉਮੀਦ ਹੈ ਕਿ ਭਾਰਤੀ ਟੀਮ ਇਸ ਮੈਚ ਨੂੰ ਜਿੱਤੇਗੀ ਔਰ ਭਾਰਤ ਦੀ ਝੋਲੀ ਦੇ ਵਿੱਚ ਇਹ ਟਰੋਫੀ ਆਉਣ ਵਾਲੀ ਹੈ। ਸੋ ਸਾਰਿਆਂ ਨੂੰ ਸਾਡੇ ਵੱਲੋਂ, will TV ਦੇ ਵੱਲੋਂ ਪਹਿਲਾਂ ਹੀ ਐਡਵਾਂਸ ਦੇ ਵਿੱਚ ਮੁਬਾਰਕਾਂ ਕਿ ਭਾਰਤੀ ਟੀਮ ਇਸ ਟੂਰਨਾਮੈਂਟ ਨੂੰ ਜਿੱਤੇ ਔਰ ਦੇਸ਼ ਦੇ ਵਿੱਚ ਲੈ ਕੇ ਵਾਪਸ ਆਏ। ਦੁਬਈ ਦੀ ਪਿਚ ਕੰਡੀਸ਼ਨ ਬਹੁਤ ਸ਼ਾਨਦਾਰ ਹੈ ਔਰ ਮੌਸਮ ਠੀਕ ਰਹੇਗਾ। ਪਿਚ ਕੰਡੀਸ਼ਨ ਦੇ ਹਿਸਾਬ ਦੇ ਨਾਲ ਜੇਕਰ ਦੇਖਿਆ ਜਾਵੇ ਤੇ ਪਹਿਲਾਂ ਬੱਲੇਬਾਜ਼ੀ ਕਰਨਾ ਠੀਕ ਰਹੇਗਾ, ਪਰ ਸਾਡੀ ਟੀਮ ਨੇ ਚੇਜ਼ ਵੀ ਕੀਤਾ ਔਰ ਇਹ ਵਧੀਆ ਸ਼ਾਨਦਾਰ ਗੱਲ ਇਹ ਹੈ ਕਿ ਸਾਡੀ ਟੀਮ ਨੇ ਹਰੇਕ ਮੈਚ ਦੇ ਵਿੱਚ ਚਾਹੇ ਕੋਈ ਅਸੀਂ ਟਾਰਗੇਟ ਦਿੱਤਾ, ਚਾਹੇ ਅਸੀਂ ਚੇਜ਼ ਕੀਤਾ, ਅਸੀਂ ਦੂਸਰੀਆਂ ਟੀਮਾਂ ਨੂੰ ਆਲ ਆਊਟ ਕੀਤਾ ਹੈ। ਤੁਸੀਂ ਇਸ ਤੋਂ ਅੰਦਾਜ਼ਾ ਲਗਾਓ ਕਿ ਸਾਡੀ ਬੋਲਿੰਗ ਲਾਈਨ ਕਿੰਨੀ ਮਜ਼ਬੂਤ ਹੈ। ਸੋ ਉਮੀਦ ਹੈ ਕਿ ਭਾਰਤੀ ਟੀਮ, ਰੋਹਿਤ ਸ਼ਰਮਾ ਕਿਸੇ ਵੀ ਟੂਰਨਾਮੈਂਟ ਦੇ ਵਿੱਚ, ਕਿਸੇ ਵੀ ਮੈਚ ਦੇ ਵਿੱਚ, ਈਵਨ ਕਿ ਚੈਂਪੀਅਨਸ ਟਰੋਫੀ ਦੇ ਵਿੱਚ ਵੀ ਰੋਹਿਤ ਸ਼ਰਮਾ ਐਸੇ ਪਲੇਅਰ ਨੇ, ਐਸੇ ਕਪਤਾਨ ਨੇ ਜਿਨ੍ਹਾਂ ਨੇ ਸਾਰਿਆਂ ਦੇ ਸਾਰੇ ਟੂਰਨਾਮੈਂਟਾਂ ਦੇ ਵਿੱਚ ਆਪ ਦੇ ਟੌਸ ਹਾਰੇ ਨੇ ਔਰ ਮੈਚ ਜਿੱਤੇ ਨੇ। ਸੋ ਉਮੀਦ ਇਹੀ ਕਰਾਂਗੇ ਕਿ ਯਾਰ ਇਸ ਵਾਰ ਫਿਰ ਤੁਸੀਂ ਟੌਸ ਚਾਹੇ ਹਾਰ ਜਾਓ ਪਰ ਮੈਚ ਜ਼ਰੂਰ ਜਿੱਤ ਜਾਓ। ਸੋ ਸਾਰਿਆਂ ਨੂੰ, ਪੂਰੀ ਟੀਮ ਇੰਡੀਆ ਨੂੰ ਸ਼ੁਭਕਾਮਨਾਵਾਂ ਔਰ will TV ਦੇ ਵੱਲੋਂ ਅਸੀਂ ਉਮੀਦ ਕਰਦੇ ਹਾਂ ਕਿ ਭਾਰਤੀ ਟੀਮ ਇਹ ਟਰੋਫੀ ਜਿੱਤੇਗੀ ਔਰ ਆਪਣੇ ਦੇਸ਼ ਵਾਪਸ ਲੈ ਕੇ ਆਏਗੀ। ਸੋ ਇਹ ਸਾਡੀ ਪੂਰੀ ਕਵਰੇਜ ਸੀ ਇਸ ਟੂਰਨਾਮੈਂਟ ਦੀ ਔਰ ਮੈਚ ਜਿੱਤਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ ਔਰ ਚਰਚਾ ਕਰਾਂਗੇ ਕਿ ਕਿਹੜੇ ਖਾਸ ਚੀਜ਼ਾਂ ਰਹੀਆਂ ਜਿਹਦੇ ਨਾਲ ਅਸੀਂ ਇਸ ਟਰੋਫੀ ਨੂੰ ਜਿੱਤਿਆ। ਸੋ ਦੇਖਦੇ ਰਹੋ will TV UK. ਧੰਨਵਾਦ।